ਧੰਨ ਧੰਨ ਰਾਜਾ ਸਾਹਿਬ ਜੀ ਦੀ ਬਰਸੀ ਤੇ ਵਿਸ਼ੇਸ਼ ਕਵਰੇਜ ਜਿਹੜੀ ਆ ਕਿ Nawanshahr Doaba YouTube channel ਵੱਲੋਂ ਕੀਤੀ ਜਾ ਰਹੀ ਹੈ।
ਤੇ ਗੁਰੂ ਪਿਆਰ ਵਾਲੋ ਫਿਰ
ਇਸ ਵਕਤ ਅਸੀਂ ਔੜ ਖੜੇ ਆ ਔਰ ਤੁਸੀਂ ਦੇਖ ਸਕਦੇ ਆ ਇੱਥੇ ਵੀ ਜਿਹੜਾ ਅੱਜ ਤੀਸਰੇ ਦਿਨ ਜਿਹੜਾ ਆ ਅਟੁੱਟ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਆ।
ਰੱਬ ਦੇ ਜਿੰਨਿਆਂ ਤੋਂ
ਔਰ ਸਾਡੀ ਕੋਸ਼ਿਸ਼ ਹੈ, ਦੇਖੋ ਜਲੇਬੀਆਂ
ਹੁਣ ਤੇ ਖੰਡੇ ਨੇ ਅੜ ਕੇ
ਔਰ ਇਸ ਤੋਂ ਇਲਾਵਾ ਥਾਂ ਥਾਂ ਜਿਹੜੇ ਆ ਅਟੁੱਟ ਲੰਗਰ ਜਿਹੜੇ ਸੇਵਾਦਾਰ ਹੈਗੇ ਆ, ਉਹ ਸੇਵਾਦਾਰਾਂ ਵੱਲੋਂ ਬਖੂਬੀ ਸੇਵਾ ਨਿਭਾਈ ਜਾ ਰਹੀ ਹੈ।
ਕੇ ਯੋਧਿਆਂ ਦਾ ਖੂਨ ਦੇ ਖਾਰ ਵਗਦੇ ਕਿਸਾਨ ਵੀ ਨੇ ਰੱਬ ਦੀਆਂ ਸੰਗਣੀਆਂ ਨੇ ਤਿੰਨ ਸਿੰਘ ਪੰਜਾ ਪਿਆਰਿਆਂ
ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਪੂਰੀ ਦੀ ਪੂਰੀ ਕਵਰੇਜ ਜਿਹੜੀ ਹੈਗੀ ਆ, ਜਿੰਨੇ ਵੀ ਅਟੁੱਟ ਲੰਗਰ ਵਰਤਾਏ ਜਾ ਰਹੇ ਹਨ, ਕਵਰੇਜ ਜਿਹੜੀ ਆ ਆਪਣੀ Nawanshahr Doaba YouTube channel ਤੇ ਦਿਖਾਈ ਜਾਵੇ, ਕਿਉਂਕਿ ਅੰਦਰਲੀ ਕਵਰੇਜ ਤੇ ਸਾਰੇ ਦਿਖਾਲਦੇ ਨੇ, ਪਰ ਸਾਡੀ ਕੋਸ਼ਿਸ਼ ਹੈ ਜਿੰਨੇ ਵੀ ਮੇਨ ਰੋਡ ਦੇ ਉੱਪਰ, ਲਿੰਕ ਰੋਡ ਦੇ ਉੱਪਰ ਲੰਗਰ ਵਰਤਾਏ ਜਾਂਦੇ ਨੇ, ਉਹ ਤੁਹਾਨੂੰ ਆਪਣੇ ਚੈਨਲ ਤੇ ਦਿਖਾਏ ਜਾਣ।
ਜਾਮ ਪੀਤੇ। ਤੀਰ ਚੱਲਦੇ ਵੇਖਦਾ, ਦੇਗਾਂ ਚੱਲਦੀਆਂ ਵੇਖਦਾ ਖੂਨ ਦੇ ਦੌਰੇ ਆਏ। ਪਾਤਸ਼ਾਹ ਆ ਗਿਆ ਦਿਓ, ਮੈਂ ਵੀ
ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ।
ਪਾਤਸ਼ਾਹ ਜੀ
ਔਰ ਇਹ ਤੁਸੀਂ ਕਸਬਾ ਔੜ ਤੋਂ ਦੇਖ ਪਾ ਰਹੇ ਹੋ।
ਬਾਦਸ਼ਾਹ ਆ ਗਿਆ ਦਿਓ। ਪੁੱਤ ਨੂੰ ਹਿੱਕ ਨਾਲ ਲਾਇਆ ਤੇ ਪਿਆਰ ਦਿੱਤਾ,
ਧੰਨ ਧੰਨ ਰਾਜਾ ਸਾਹਿਬ ਜੀ ਦੀ ਪਚਾਸੀਵੀਂ ਬਰਸੀ ਤੇ ਵਿਸ਼ੇਸ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ।
ਦੁਨੀਆ ਦੇ ਲੋਕਾਂ ਨੇ ਕਹਿਣਾ ਸੀ ਗੁਰੂ ਗੋਬਿੰਦ ਸਿੰਘ ਪੁੱਤ ਮਰਾ।
ਪਿੰਡ ਗਰਚਾ ਦਾਣਾ ਮੰਡੀ ਦੇ ਕੋਲ ਜਿਹੜਾ ਆ ਮੇਨ ਰੋਡ ਆ, ਨਹਿਰ ਦੇ ਲਾਗੇ ਵੀ ਜਿਹੜਾ ਆ ਕੋਲਡ ਡਰਿੰਕ ਦਾ ਜਿਹੜਾ ਲੰਗਰ ਹੈਗਾ ਉਹ ਲੱਗਾ ਹੋਇਆ ਆ। ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਜਿਸ ਜਿਸ ਥਾਂ ਤੇ ਵੀ ਅਟੁੱਟ ਲੰਗਰ ਵਰਤਾਏ ਜਾ ਰਹੇ ਨੇ, ਤੁਹਾਨੂੰ ਉਹ ਆਪਣੇ ਇਸ ਚੈਨਲ ਦੇ ਉੱਪਰ ਦਿਖਾਏ ਜਾਣ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਔਰ ਧੰਨ ਧੰਨ ਰਾਜਾ ਸਾਹਿਬ ਜੀ ਦੀ ਪਚਾਸੀਵੀਂ ਬਰਸੀ ਦੇ ਉੱਪਰ ਵਿਸ਼ੇਸ਼ ਜਿਹੜਾ ਆ ਇਹ ਲੰਗਰ ਲਗਾਇਆ ਗਿਆ ਹੈ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਜਿਹੜੇ ਮੇਨ ਰੋਡ, ਲਿੰਕ ਰੋਡ, ਇੱਥੇ ਜਿਹੜੇ ਲੰਗਰ ਲਗਾਏ ਜਾਂਦੇ ਨੇ, ਕਿਉਂਕਿ ਇੱਥੇ ਤੱਕ ਕਿਸੇ ਦੇ ਚੈਨਲ ਦਾ ਕੋਈ ਕੈਮਰਾ ਨਹੀਂ ਪਹੁੰਚਦਾ। Nawanshahr Doaba YouTube channel ਹੀ ਇੱਕ ਅਜਿਹਾ ਚੈਨਲ ਆ ਜੋ ਕਿ ਇਹ ਬਾਹਰੀ ਜਿਹੜੇ ਆ ਦ੍ਰਿਸ਼ ਜਿਹੜੇ ਆ ਤੁਹਾਨੂੰ ਆਪਣੇ ਇਸ ਚੈਨਲ ਤੇ ਦਿਖਾਉਂਦੇ ਨੇ। ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਔਰ ਚੈਨਲ ਨੂੰ ਕਰੋ ਸਬਸਕ੍ਰਾਈਬ। Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਗਰਚਾ ਦੀ ਇਹ ਵਿਸ਼ੇਸ਼ ਰਿਪੋਰਟ ਜਿਹੜੀ ਆ ਤੁਸੀਂ ਦੇਖ ਪਾ ਰਹੇ ਹੋ ਤੇ ਹੋ ਕਿ ਇੱਥੇ ਵੀ ਜਿਹੜਾ ਆ ਕਿ ਚਾਹ ਪਕੌੜਿਆਂ ਦਾ ਲੰਗਰ ਜਿਹੜਾ ਆ ਉਹ ਵਰਤਾਇਆ ਜਾ ਰਿਹਾ ਆ। ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਕਰ ਰਹੇ ਨੇ। Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਜਿੰਨੇ ਵੀ ਅਟੁੱਟ ਲੰਗਰ ਵਰਤਾਏ ਜਾਂਦੇ ਨੇ ਤੁਹਾਨੂੰ ਜਿਹੜੇ ਆ ਇਸ ਆਪਣੇ ਚੈਨਲ ਤੇ ਦਿਖਾਈਏ। ਔਰ ਖਬਰਾਂ ਦਾ ਵੀ ਇਹ ਚੈਨਲ ਹੈ, ਤੁਸੀਂ ਖਬਰਾਂ ਵੀ ਇਸ ਦੇ ਉੱਪਰ ਦੇਖ ਪਾ ਪਾਉਂਦੇ ਹੋ ਇਲਾਕੇ ਦੀਆਂ। ਇਸ ਵਕਤ ਜਿਹੜੇ ਆ ਤੁਸੀਂ ਦੇਖ ਰਹੇ ਹੋ ਕਿ ਧੰਨ ਧੰਨ ਇੱਕ ਸੌ ਅੱਠ ਹਜ਼ੂਰ ਸ਼੍ਰੀ ਨਾਭ ਕੰਵਲ ਜੀ ਰਾਜਾ ਸਾਹਿਬ ਜੀ ਦੀ ਸਾਲਾਨਾ ਬਰਸੀ ਦੇ ਉੱਪਰ ਜਿਹੜਾ ਆ ਕਿ ਚਾਹ ਪਕੌੜਿਆਂ ਦਾ ਜਿਹੜਾ ਲੰਗਰ ਹੈਗਾ ਆ ਉਹ ਵਰਤਾਇਆ ਜਾ ਰਿਹਾ ਹੈਗਾ ਔਰ ਬੜੀ ਸ਼ੁੱਧਤਾ ਰੱਖੀ ਜਾਂਦੀ ਹੈਗੀ ਆ।
ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਗਰਚਾ ਦੀ ਇਹ ਵਿਸ਼ੇਸ਼ ਰਿਪੋਰਟ। ਸਾਹਲੋਂ ਦੇ ਵਿੱਚ ਦੇਖ ਪਾ ਰਹੇ ਹੋ, ਅੱਜ ਤੀਸਰੇ ਦਿਨ ਵੀ ਜਿਹੜਾ ਹੈ ਇੱਥੇ ਅਟੁੱਟ ਲੰਗਰ ਵਰਤਾਇਆ ਜਾ, ਔਰ ਤੁਸੀਂ ਦੇਖ ਪਾ ਰਹੇ ਹੋ ਸੇਵਾਦਾਰ ਵੱਲੋਂ ਜਿਹੜੀ ਹੈਗੀ ਆ ਉਹ ਬਖੂਬੀ ਸੇਵਾ ਨਿਭਾਈ ਜਾ ਰਹੀ ਹੈ।
ਜੈ ਰਾਜੇ ਦੀ, ਜੈ ਰਾਜੇ ਦੀ,
ਔਰ ਇੱਥੇ ਜਿਹੜਾ ਆ ਕਿ ਅਲੱਗ-ਅਲੱਗ ਤੌਰ ਦੇ ਉੱਪਰ ਜਿਹੜੇ ਆ ਲੰਗਰ ਜਿਹੜਾ ਉਹ ਵਰਤਾਇਆ ਜਾਂਦਾ ਆ, ਜਿਸ ਤਰ੍ਹਾਂ ਕਿ ਕਦੀ ਚਾਹ ਪਕੌੜਿਆਂ ਦਾ ਲੰਗਰ ਔਰ ਇਸ ਤੋਂ ਇਲਾਵਾ ਮਤਲਬ ਫਰੂਟ, ਜਿਸ ਜਿਸ ਤਰ੍ਹਾਂ ਵੀ ਜਿਸ ਦੀ ਜਿਨ੍ਹਾਂ ਦੀ ਵੀ ਸ਼ਰਧਾ ਹੈਗੀ ਆ ਉਸ ਦੇ ਮੁਤਾਬਕ ਜਿਹੜਾ ਇੱਥੇ ਲੰਗਰ ਜਿਹੜਾ ਲਗਾਇਆ ਜਾਂਦਾ ਆ।
ਜੈ ਬਲੀਆਂ ਦੀ,
ਔਰ ਅੱਜ ਤੁਸੀਂ ਆ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਤੀਸਰੇ ਦਿਨ ਦੀ ਰਿਪੋਰਟ। ਬੱਚੇ ਵੀ ਜਿਹੜੇ ਹੈਗੇ ਉਹ ਬਖੂਬੀ ਸੇਵਾ ਜਿਹੜੇ ਆ ਉਹ ਨਿਭਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਜਿੰਨੇ ਵੀ ਲਿੰਕ ਰੋਡ ਦੇ ਉੱਪਰ ਜਾਂ ਮੇਨ ਰੋਡ ਦੇ ਉੱਪਰ ਲੰਗਰ ਜਿਹੜੇ ਲਗਾਏ ਜਾਂਦੇ ਨੇ, ਫ੍ਰੀ ਗੱਡੀਆਂ ਦੀ ਸੇਵਾ ਜਿਹੜੀ ਆ ਉਹ ਲੱਗੀ ਹੋਈ ਆ। ਔਰ ਰੂਟ ਨੂੰ ਵੀ ਜਿਹੜਾ ਡਿਵਾਈਡ ਕੀਤਾ ਜਾ ਰਿਹਾ ਤਾਂ ਜੋ ਜਿਹੜਾ ਕਿ ਇੱਥੇ ਰਸ਼ ਨਾ ਪਵੇ। ਇਸ ਚੀਜ਼ ਦਾ ਵੀ ਖਾਸ ਕਰਕੇ ਜਿਹੜਾ ਉਹ ਧਿਆਨ ਰੱਖਿਆ ਜਾ ਰਿਹਾ ਆ ਕਿ ਰਸ਼ ਨਾ ਪਵੇ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਆ ਸੰਗਤ ਜਿਹੜੀ ਆ, ਲੱਖਾਂ ਦੀ ਤਾਦਾਦ ਵਿੱਚ ਇੱਥੇ ਸੰਗਤ ਜਿਹੜੀ ਆ ਉਹ ਆਉਂਦੀ ਆ। ਹਜ਼ਾਰਾਂ ਨਹੀਂ, ਕਈ ਲੱਖਾਂ ਦੀ ਤਾਦਾਦ ਵਿੱਚ ਇੱਥੇ ਸੰਗਤ ਆਉਂਦੀ ਆ।
ਜੈ ਰਾਜੇ ਦੀ,
ਦਰਬਾਰ ਬਣਾਇਆ ਹੋਇਆ ਹੈ ਪਿੰਡ ਸਾਹਲੋਂ ਦੇ ਵਿੱਚ, ਔਰ ਜਿੱਥੇ ਕੇਲਿਆਂ ਦਾ ਪ੍ਰਸ਼ਾਦ ਜਿਹੜਾ ਉਹ ਦਿੱਤਾ ਜਾ ਰਿਹਾ ਆ, ਉੱਥੇ ਹੀ ਜਿਹੜਾ ਆ ਪਕੌੜਿਆਂ ਦਾ ਜਿਹੜਾ ਹੈਗਾ ਆ, ਚਾਹ ਪਕੌੜੇ ਵੀ ਜਿਹੜੇ ਆ ਇੱਥੇ ਵਰਤਾਏ ਜਾ ਰਹੇ ਨੇ।
ਬਲੀਆਂ ਦੀ, ਜੈ ਬਲੀਆਂ ਦੀ। ਰਾਜਾ
ਹਲਵਾਈ ਵੀ ਆਪੋ ਆਪਣਾ ਕੰਮ ਜਿਹੜਾ ਆ ਉਹ ਕਰ ਰਹੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube ਚੈਨਲ ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ।
ਸਾਰਿਆਂ ਨੂੰ ਹਰ ਪਾਸੇ ਹਕੂਮਤਾਂ ਤੇਰੀਆਂ ਨੇ, ਹਰ ਪਾਸੇ ਹਕੂਮਤਾਂ ਤੇਰੀਆਂ ਨੇ, ਤੇਰਾ ਰਾਜ ਦਾਤਾ।
ਔਰ ਔਰ ਫ੍ਰੀ ਸੇਵਾ ਜਿਹੜੀਆਂ ਗੱਡੀਆਂ ਨੇ ਉਹ ਵੀ ਇਸ ਮੌਕੇ ਦੇ ਉੱਪਰ ਲੱਗੀਆਂ ਹੋਈਆਂ ਨੇ, ਫ੍ਰੀ ਸੇਵਾ ਨਿਭਾ ਰਹੀਆਂ ਨੇ। ਔਰ Nawanshahr Doaba YouTube channel ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਪੂਰੀ ਦੀ ਪੂਰੀ ਕਵਰੇਜ ਜਿਹੜੀ ਹੈਗੀ ਆ ਉਹ ਤੁਹਾਨੂੰ ਆਪਣੇ ਇਸ ਚੈਨਲ ਤੇ ਅਸੀਂ ਦਿਖਾ ਪਾ ਰਹੇ ਹਾਂ। ਔਰ ਤੁਸੀਂ ਦੇਖ ਰਹੇ ਹੋ Nawanshahr Doaba, ਔਰ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਭਰ ਭਰ ਕੇ ਗੱਡੀਆਂ ਜਿਹੜੀਆਂ ਹੈਗੀਆਂ ਆ ਧੰਨ ਧੰਨ ਰਾਜਾ ਸਾਹਿਬ ਜੀ ਦੇ ਦਰਬਾਰ ਨੂੰ ਜਿਹੜੀਆਂ ਆ ਉਹ ਜਾ ਰਹੀਆਂ ਨੇ।
ਜੈ ਰਾਜੇ ਦੀ, ਜੈ ਰਾਜੇ ਦੀ।
ਤੁਸੀਂ ਦੇਖ ਸਕਦੇ ਹੋ ਬੰਗਾ ਰੋਡ ਦੇ ਉੱਪਰ ਥਾਂ ਥਾਂ ਤੇ ਜਿਹੜੇ ਆ ਅਟੁੱਟ ਲੰਗਰ ਜਿਹੜੇ ਆ ਵਰਤਾਏ ਜਾ ਰਹੇ ਨੇ। ਕੋਲਡ ਡਰਿੰਕ ਦਾ ਜਿਹੜਾ ਲੰਗਰ ਹੈਗਾ ਉਹ ਇਸ ਸਥਾਨ ਦੇ ਉੱਪਰ ਵਰਤਾਇਆ ਜਾ ਰਹੇ ਨੇ। ਹਰ ਵਰਗ ਜਿਹੜਾ ਆ ਸੇਵਾ ਨਿਭਾ ਰਿਹਾ ਆ, ਹਰ ਵਰਗ ਇਸ ਸੇਵਾ ਦੇ ਵਿੱਚ ਨਿਭਾ ਰਹੇ ਨੇ। ਔਰ ਰੂਟ ਜਿਹੜਾ ਆ ਉਸ ਨੂੰ ਵੀ ਡਿਵਾਈਡ ਕੀਤਾ ਜਾ ਰਿਹਾ ਆ ਤਾਂ ਜੋ ਜਿਹੜਾ ਆ ਕਿ ਰਸ਼ ਜਿਹੜਾ ਆ ਉਹ ਨਾ ਪਵੇ। ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਆ ਇੱਥੇ ਸੰਗਤ ਆਉਂਦੇ ਨੇ।
ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਜਿਹੜੇ ਆ ਧੰਨ ਧੰਨ ਰਾਜਾ ਸਾਹਿਬ ਜੀ ਦੇ ਅਸਥਾਨ ਤੇ ਆਉਂਦੇ ਨੇ। ਆਹ ਟਰੈਕਟਰ ਵੀ ਤੁਸੀਂ ਦੇਖ ਸਕਦੇ ਹੋ, ਵੈਸੇ ਕਾਫੀ ਆਲੀਸ਼ਾਨ ਹੈ। ਇਸ ਤਰ੍ਹਾਂ ਦੇ ਨਜ਼ਾਰੇ ਵੀ ਇੱਥੇ ਦੇਖਣ ਨੂੰ ਮਿਲਦੇ ਨੇ। ਔਰ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਤਕਰੀਬਨ ਤਕਰੀਬਨ ਜਿਸ ਜਿਸ ਥਾਂ ਦੇ ਉੱਪਰ ਵੀ ਲੰਗਰ ਲਗਾਏ ਹੋਏ ਨੇ, ਤੁਹਾਨੂੰ ਉਹ ਦਿਖਾਏ ਜਾਣ, ਕਿਉਂਕਿ ਇਹ ਇੱਕ ਯਾਦਗਾਰੀ ਹੁੰਦੀ ਹੈਗੀ ਆ। ਹਰ ਸਾਲ ਜਿਹੜਾ ਆ ਕਿ ਧੰਨ ਧੰਨ ਰਾਜਾ ਸਾਹਿਬ ਜੀ ਦੇ ਜਿਹੜੇ ਦਿਨ ਨੇ, ਉਹ ਮਨਾਏ ਜਾਂਦੇ ਨੇ। ਵੈਸੇ ਤੇ ਸਾਲਾਨਾ ਬਰਸੀ ਤੇ ਇੱਕ ਅਲੱਗ ਹੈ, ਤੁਸੀਂ ਐਤਵਾਰ ਨੂੰ ਤੁਸੀਂ ਦੇਖੋ, ਮਤਲਬ ਮੇਲਾ ਇੱਕ ਬਹੁਤ ਵੱਡਾ ਮੇਲੇ ਦੇ ਰੂਪ ਦੇ ਵਿੱਚ ਜਿਹੜਾ ਆ ਸੰਗਤ ਜਿਹੜੀ ਆ ਇੱਥੇ ਆਉਂਦੀ ਆ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਹਰ ਜਿਹੜਾ ਆ ਦ੍ਰਿਸ਼ ਦਿਖਾਇਆ ਜਾਵੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਰੋਡ ਆ, ਨਹਿਰ ਜਿਹੜੀ ਹੈਗੀ ਆ, ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰ ਜਿਹੜੇ ਹੈਗੇ ਆ ਉਹ ਆਪਣੀ ਸੇਵਾ ਨਿਭਾ ਰਹੇ ਨੇ, ਕਿਉਂਕਿ ਇੱਕ ਚੁਰਸਤਾ ਪੈ ਜਾਂਦਾ ਹੈ, ਚਾਰੇ ਪਾਸੇ ਤੋਂ ਜਿਹੜੀ ਸੰਗਤ ਹੈਗੀ ਆ ਉਹ ਰਾਜਾ ਸਾਹਿਬ ਨੂੰ ਆਉਂਦੇ ਨੇ। ਔਰ ਸੇਵਾਦਾਰ ਜਿਹੜੇ ਉਹ ਆਪਣੀ ਡਿਊਟੀ ਨੂੰ ਸਮਝਦੇ ਹੋਏ ਜਿਹੜੇ ਆ ਕਿ ਰਸ਼ ਨਾ ਪਵੇ, ਕਿਉਂਕਿ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਆਉਂਦੇ ਨੇ, ਉਹ ਆਪਣੇ ਬਾਖੂਬੀ ਸੇਵਾ ਜਿਹੜੇ ਨਿਭਾ ਰਹੇ ਨੇ। ਔਰ ਇਸ ਮੌਕੇ ਤੇ ਜਿਹੜੀ ਆ ਐਂਬੂਲੈਂਸ ਸੇਵਾ ਵੀ ਆ ਉਹ ਉਪਲਬਧ ਹੈਗੀ ਆ। ਵੈਸੇ ਤੇ ਰਾਜਾ ਸਾਹਿਬ ਜੀ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਵੀ ਕਈ ਸਾਲ ਹੋ ਗਏ ਆ ਕਵਰੇਜ ਕਰਦੇ ਨੂੰ, ਕੋਈ ਐਸੀ ਗੱਲਬਾਤ ਨਹੀਂ ਹੋਈ, ਲੇਕਿਨ ਫਿਰ ਵੀ ਐਂਬੂਲੈਂਸ ਸੇਵਾ ਜਿਹੜੀ ਹੈ ਉਹ ਇਸ ਮੌਕੇ ਦੇ ਉੱਪਰ ਜਿਹੜੀ ਆ ਉਪਲਬਧ ਹੈ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈਗੀ ਆ, ਇਹ ਸੇਵਾ ਵੀ ਜਿਹੜੀ ਆ ਉਹਨਾਂ ਦੇ ਉੱਪਰ ਇੱਥੇ ਰੱਖੀ ਗਈ ਆ। Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਤੁਸੀਂ ਦੇਖ ਸਕਦੇ ਹੋ ਇਸ ਵਕਤ ਮੈਂ ਪਿੰਡ ਕਮਾਮ ਦੇ ਵਿੱਚ ਖੜਾ ਹੈਗਾ ਆ। ਹਰ ਸਾਲ ਦੀ ਤਰ੍ਹਾਂ ਇੱਥੇ ਵੀ ਧਰਮਕੋਟ, ਪਿੰਡ ਧਰਮਕੋਟ ਵਾਲਿਆਂ ਵੱਲੋਂ ਜਿਹੜੀ ਲੰਗਰ ਦੀ ਸੇਵਾ ਆ ਉਹ ਨਿਭਾਈ ਜਾ ਰਹੀ ਹੈ, ਜਿਸ ਦੇ ਵਿੱਚ ਐਨ ਆਰ ਆਈ ਵੀਰ ਔਰ ਸਹਿਯੋਗੀ ਨੇ। ਔਰ ਹਰ ਸਾਲ ਜਿਹੜਾ ਆ ਇਹ ਲੰਗਰ ਜਿਹੜਾ ਆ ਇੱਥੇ ਵਰਤਾਇਆ ਜਾਂਦਾ ਆ। ਔਰ ਤੁਸੀਂ ਦੇਖ ਪਾ ਰਹੇ ਹੋ, ਸਾਡੀ ਕੋਸ਼ਿਸ਼ ਹੈ ਕਿ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ ਔਰ ਰੂਟ ਨੂੰ ਵੀ ਡਿਵਾਈਡ ਜਿਹੜਾ ਉਹ ਕੀਤਾ ਜਾ ਰਿਹਾ ਆ। ਔਰ ਇੱਧਰ ਤੁਸੀਂ ਦੇਖ ਸਕਦੇ ਆ ਹਰ ਵਿਅਕਤੀ ਜਿਹੜਾ ਆ ਉਹ ਸੇਵਾ ਨਿਭਾ ਰਿਹਾ ਆ। Nawanshahr Doaba YouTube channel ਤੋਂ ਤੁਸੀਂ ਦੇਖ ਪਾ ਰਹੇ ਹੋ। ਸਾਡੀ ਕੋਸ਼ਿਸ਼ ਰਹੇਗੀ ਕਿ ਜੋ ਵੀ ਸ਼ਰਧਾਲੂ ਇਸ ਮੌਕੇ ਤੇ ਪਹੁੰਚੇ ਹੋਏ ਨੇ ਉਹ ਵੀ ਤੁਹਾਨੂੰ ਅਸੀਂ ਦਿਖਾਈਏ ਔਰ ਦੇਖ ਪਾ ਰਹੇ ਹੋ। ਔਰ ਜੈ ਰਾਜੇ ਦੀ ਜੀ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਲਿੰਕ ਰੋਡ, ਮੇਨ ਰੋਡ ਦੇ ਉੱਪਰ ਜੋ ਵੀ ਲੰਗਰ ਲੱਗੇ ਹੋਏ ਨੇ, ਕਿਉਂਕਿ ਇਹਨਾਂ ਨੂੰ ਕੋਈ ਵੀ ਚੈਨਲ ਆਪਣੇ ਤੇ ਨਹੀਂ ਦਿਖਾਉਂਦਾ, ਅੰਦਰਲੀ ਕਵਰੇਜ ਸਾਰੇ ਕਰਦੇ ਨੇ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਜਿਹੜੀ ਬਾਹਰੀ ਆ ਜੋ ਲੰਗਰ ਲਗਾਉਂਦੇ ਨੇ, ਆਪਣੇ ਚੈਨਲ ਤੇ ਦਿਖਾਏ ਜਾਣ। ਔਰ ਇੱਧਰ ਦੇਖ ਦੇਖ ਸਕਦੇ ਆ ਕਿ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਧੰਨ ਧੰਨ ਰਾਜਾ ਸਾਹਿਬ ਜੀ ਦੀ ਪਚਾਸੀਵੀਂ ਬਰਸੀ ਦੇ ਉੱਪਰ ਵਿਸ਼ੇਸ਼ ਜਿਹੜਾ ਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਜਿਹੜੀ ਆ ਉਹ ਕਵਰੇਜ ਜਿਹੜੀ ਆ ਤੁਹਾਨੂੰ ਦਿਖਾ ਰਹੇ ਆ। ਔਰ ਹਰ ਹਰ ਵਿਅਕਤੀ ਜਿਹੜਾ ਆ ਉਹ ਬਖੂਬੀ ਸੇਵਾ ਨਿਭਾ ਰਿਹਾ ਆ। Nawanshahr Doaba YouTube channel ਤੋਂ ਕੈਥ ਗਰਚਾ ਚੀਫ ਐਡੀਟਰ ਦੀ ਵਿਸ਼ੇਸ਼ ਰਿਪੋਰਟ। ਰਹੇ ਹੋ ਜਿਹੜੇ ਬੂਟਿਆਂ ਦੀ ਸੇਵਾ ਹੈਗੀ ਆ ਹਰਿਆਲੀ, ਉਹ ਵੀ ਨਾਲ ਦੀ ਨਾਲ ਜਿਹੜੀ ਆ ਇੱਥੇ ਵਰਤਾਏ ਜਾ ਰਹੇ ਨੇ ਬੂਟੇ ਵੀ। ਲੇਕਿਨ ਇੱਕ ਜ਼ਰੂਰ ਅਸੀਂ ਬੇਨਤੀ ਕਰਾਂਗੇ, ਘਰ ਲਿਜਾ ਕੇ ਇਹਨਾਂ ਨੂੰ ਖੂੰਜੇ ਵਿੱਚ ਨਾ ਸਿੱਟ ਦੇਣਾ, ਲੈ ਕੇ ਤਾਂ ਜਾਇਓ ਅਗਰ ਤੁਸੀਂ ਲਗਾਣੇ ਨੇ, ਜਾਂ ਤੁਸੀਂ ਆਂਢ ਗੁਆਂਢ ਵਾਲਿਆਂ ਨੂੰ ਕਿਸੇ ਨੂੰ ਦੇ ਦੇਣਾ ਜੋ ਬੂਟਿਆਂ ਦੀ ਸੇਵਾ ਕਰ ਸਕੇ। ਮੁਫਤ ਮੈਡੀਕਲ ਕੈਂਪ ਜਿਹੜਾ ਆ ਅੱਜ ਤੀਸਰੇ ਦਿਨ ਪਿੰਡ ਚਾਹਲ ਖੁਰਦ ਜਿਹੜਾ ਉਹ ਇਹ ਲਗਾਇਆ ਗਿਆ ਹੈ। ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਤਿੰਨ ਦੇ ਤਿੰਨ ਦਿਨ ਜਿਹੜੀ ਆ ਕਵਰੇਜ ਜਿਹੜੀ ਆ ਉਹ ਆਪਣੇ ਇਸ ਚੈਨਲ ਦੇ ਉੱਪਰ ਦਿਖਾਈ ਜਾਵੇ। ਸੇਵਾਦਾਰ ਜਿਹੜੇ ਆ ਜਿਸ ਤਰ੍ਹਾਂ ਪਹਿਲੇ ਦੋ ਦਿਨ ਸਨ, ਅੱਜ ਵੀ ਉਸੇ ਤਰ੍ਹਾਂ ਜਿਹੜੀ ਆ ਸੇਵਾ ਜਿਹੜੀ ਆ ਉਹ ਬਰਤਨਾਂ ਦੀ ਨਿਭਾ ਰਹੇ ਨੇ। ਤਿੰਨ ਦਿਨ ਤੋਂ ਸੇਵਾਦਾਰ ਜਿਹੜੇ ਆ ਲਗਾਤਾਰ ਜਿਹੜੀ ਆ ਦਿਨ ਰਾਤ ਉਹ ਸੇਵਾ ਨਿਭਾ ਰਹੇ ਨੇ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਇੱਕ ਇੱਕ ਪਲ ਦੀ ਤਸਵੀਰ ਜਿਹੜੀ ਆ ਕਿ Nawanshahr Doaba YouTube channel ਦੇ ਉੱਪਰ ਦਿਖਾਈ ਜਾਵੇ। ਔਰ ਤਿੰਨ ਦਿਨ ਤੋਂ ਲਗਾਤਾਰ ਜਿਹੜੇ ਆ ਸੇਵਾ ਨਿਭਾ ਰਹੇ ਨੇ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਲੰਗਰ ਜਿਹੜਾ ਆ ਉਹ ਲੱਗਾ ਹੋਇਆ ਆ ਔਰ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਇੱਧਰ ਪਕੌੜਿਆਂ ਦਾ ਲੰਗਰ, ਬ੍ਰੈਡ ਪਕੌੜੇ ਦਾ ਲੰਗਰ ਜਿਹੜਾ ਆ ਉਹ ਲੱਗਾ ਹੋਇਆ ਆ। ਔਰ ਵੱਡੀਆਂ ਸਕਰੀਨਾਂ ਲਾ ਕੇ, ਕਿਉਂਕਿ ਰਸ਼ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇੱਥੇ ਆਉਂਦੀ ਆ, ਜੋ ਕਈ ਵਾਰ ਸ਼ਰਧਾਲੂ ਆ ਅੰਦਰ ਤੱਕ ਨਹੀਂ ਪਹੁੰਚ ਪਾਉਂਦੇ ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਆਉਂਦੇ ਨੇ। ਵੱਡੀਆਂ ਸਕਰੀਨਾਂ ਲਾਈਆਂ ਹੋਈਆਂ ਨੇ ਤਾਂ ਜੋ ਜਿਹੜੇ ਆ ਜਿੱਥੇ ਵੀ ਲੰਗਰ ਛਕਣ
ਭੀੜ ਲੈਂਦੇ ਜਿਉਂਦਿਆਂ ਛਕ ਜਾਂਦੇ ਨੇ,
ਉਹ ਸਕਰੀਨਾਂ ਦੇ ਉੱਪਰ ਜਿਹੜਾ ਆ ਆ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੁੰਦਾ ਆ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਆ।
ਧਰਤੀ ਤੋਂ ਹੋਈ ਬਾਂਹ
ਕਦੇ ਛੱਡਦੇ ਨਹੀਂ।
ਔਰ ਇਹ ਸਕਰੀਨ ਤੁਸੀਂ ਦੇਖ ਪਾ ਰਹੇ ਹੋ, ਥਾਂ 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 ਤੇ ਜਿਹੜੀਆਂ ਸਕਰੀਨਾਂ ਲਾਈਆਂ ਹੋਈਆਂ ਨੇ, ਤਾਂ ਜੋ ਜਿਹੜੇ ਅੰਦਰ ਨਹੀਂ ਜਾ ਸਕੇ ਉਹ ਇਸ ਸਕਰੀਨਾਂ ਦੇ ਉੱਪਰ ਅੰਦਰ ਦਾ ਪੂਰੇ ਦਾ ਪੂਰਾ ਦ੍ਰਿਸ਼, ਪ੍ਰੋਗਰਾਮ ਜਿਹੜਾ ਉਹ ਦੇਖ ਸਕਣ।
ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਐਸੇ ਮਹਾਨ ਸਤਿਕਾਰਯੋਗ ਸ਼੍ਰੀ ਨਾਭ ਕਮਲ ਰਾਜਾ ਸਾਹਿਬ, ਜਿਹੜੇ ਪੂਰੇ ਨਾਲ ਜੁੜੇ, ਵਾਹਿਗੁਰੂ ਨਾਲ ਜੁੜੇ, ਬੜੇ ਵੱਡੇ ਅਮੀਰ ਘਰਾਣੇ ਖਾਨਦਾਨ ਵਿੱਚ ਉਹ ਜਨਮ ਲੈ ਕੇ ਆਏ, ਨੰਬਰਦਾਰ ਪਰਿਵਾਰ।
ਹਰ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਜਿਹੜੀ ਆ ਉਹ ਇਸ ਮੌਕੇ ਤੇ ਦਿੱਤੀ ਗਈ ਆ
ਜਦੋਂ ਉਹਨਾਂ ਦਾ ਜਨਮ ਹੋਇਆ ਆ, ਸ਼ੁਰੂ ਕਰਨ ਤੋਂ ਪਹਿਲਾਂ ਮੰਨਣਹਾਨੇ ਪਿੰਡ ਤੋਂ, ਬਾਬਾ ਜੀ ਦੇ ਪਿਤਾ ਪੁਰਖੀ ਨਗਰ ਤੋਂ ਪ੍ਰਬੰਧ।
ਔਰ ਤੁਸੀਂ ਦੇਖ ਪਾ ਰਹੇ ਹੋ। ਸਾਡੀ ਵੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਪਲ ਪਲ ਦੀ ਤਸਵੀਰ ਜਿਹੜੀ ਆ ਆਪਣੇ ਇਸ ਕੈਮਰੇ ਵਿੱਚ ਅਸੀਂ ਦਿਖਾ ਸਕੀਏ। ਔਰ ਹਰ ਸਾਲ ਜਿਹੜਾ ਆ ਇੱਥੇ ਧੰਨ ਧੰਨ ਰਾਜਾ ਸਾਹਿਬ ਜੀ ਦੀ ਬਰਸ ਹਰ ਹਰ ਸਮਾਗਮ ਦੇ ਉੱਪਰ ਜਿਹੜਾ ਆ ਇੱਥੇ ਦਿਖਾਏ ਜਾਂਦੇ ਨੇ। ਚਲੋ ਅੰਦਰ ਦਾ ਦ੍ਰਿਸ਼ ਵੀ ਤੁਹਾਨੂੰ ਅਸੀਂ ਦਿਖਾਉਂਦੇ ਆ ਔਰ ਤੁਸੀਂ ਦੇਖ ਪਾ ਰਹੇ ਹੋ ਜਿਸ ਤਰ੍ਹਾਂ ਲਗਾਤਾਰ ਤਿੰਨ ਦਿਨ ਤੋਂ ਜਿਹੜੇ ਆ ਸੇਵਾ ਇੱਥੇ ਨਿਭਾ ਰਹੇ ਨੇ। ਤੁਹਾਨੂੰ ਅਸੀਂ ਕੱਲ੍ਹ ਵੀ ਆਪਣੇ ਇਸ ਚੈਨਲ ਦੇ ਉੱਪਰ ਦਿਖਾਇਆ ਸੀ ਤੇ ਅੱਜ ਵੀ ਤੁਹਾਨੂੰ ਜਿਹੜੇ ਆ ਹਰ ਸਥਾਨ ਦਾ ਜਿਹੜਾ ਉਹ ਦਿਖਾ ਰਹੇ ਆ ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਔਰ ਲਗਾਤਾਰ ਜਿਹੜੀ ਆ ਸੇਵਾ ਤਿੰਨ ਦਿਨ ਤੋਂ ਜਿਹੜੀ ਨਿਭਾ ਰਹੇ ਨੇ ਔਰ ਹਰ ਐਤਵਾਰ ਧੰਨ ਧੰਨ ਰਾਜਾ ਸਾਹਿਬ ਜੀ ਦੇ ਅਸਥਾਨ ਦੇ ਉੱਪਰ ਮੇਲਾ ਮੇਲੇ ਦੀ ਤਰ੍ਹਾਂ ਜਿਹੜੀ ਆ ਸੰਗਤ ਜਿਹੜੀ ਆ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਰ ਐਤਵਾਰ ਵੀ ਸੰਗਤ ਜਿਹੜੀ ਆ ਇਸ ਅਸਥਾਨ ਤੇ ਆਉਂਦੇ ਨੇ। ਪਰ ਅੱਜ ਤੇ ਜਿਹੜਾ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਇਸ ਮੌਕੇ ਤੇ ਆਈ ਹੋਈ ਹੈ ਔਰ ਸੇਵਾਦਾਰਾਂ ਵੱਲੋਂ ਬਾਖੂਬੀ ਸੇਵਾ ਨਿਭਾਈ ਜਾ ਰਹੀ ਹੈ। ਕੋਸ਼ਿਸ਼ ਕਰੋ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜਾ ਆ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਹੋਈ ਸੰਗਤ, ਵੈਸੇ ਤੇ ਸਭ ਦੇਖ ਰਹੇ ਨੇ, ਲਾਈਵ ਵੀ ਦੇਖ ਰਹੇ ਨੇ। ਇਸ ਦੇ ਵਿੱਚ ਅਸੀਂ ਚੋਣਵੀਆਂ ਖਬਰਾਂ ਜਿਸ ਤਰ੍ਹਾਂ ਹੁੰਦੀਆਂ ਨੇ, ਸ਼ੋਰਟ ਦੇ ਵਿੱਚ ਅਸੀਂ ਤੁਹਾਨੂੰ ਸਾਰਾ ਜਿਹੜਾ ਆ ਉਹ ਇੱਕ ਜਾਂ ਦੋ ਮਿੰਟ ਦੇ ਵਿੱਚ ਹੀ ਦਿਖਾ ਦਿੰਦੇ ਆ। ਅਟੁੱਟ ਲੰਗਰ ਵੀ ਜਿਹੜਾ ਹੈ ਇੱਥੇ ਲਗਾਇਆ ਗਿਆ ਹੈ।